ਪੁਰਾਣੀ ਰੰਜਿਸ਼ ਦੇ ਚਲਦਿਆਂ ਹੋਇਆ ਜ਼ਬਰਦਸਤ ਝਗੜਾ। ਇੱਕ ਨੌਜਵਾਨ ਤੇ ਕਈ ਨੌਜਵਾਨਾਂ ਨੇ ਤੇਜ਼ਧਾਰ ਹਥਿਆਰ ਨਾਲ ਕੀਤਾ ਹਮਲਾ। ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਨਹਿਰੂ ਕਲੋਨੀ ਦੇ ਇਲਾਕੇ ਵਿੱਚ ਦੋ ਧਿਰਾਂ ਵਿਚਕਾਰ ਪੁਰਾਣੀ ਰੰਜਿਸ਼ ਨੂੰ ਲੈ ਕੇ ਜ਼ਬਰਦਸਤ ਝਗੜਾ ਹੋਇਆ। ਦੋਨਾਂ ਧਿਰਾਂ ਦੇ ਵੱਲੋਂ ਇੱਟਾਂ ਰੋੜੇ ਚਲਾਏ ਗਏ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਅੰਕੁਸ਼ ਨਾਂ ਦੇ ਨੌਜਵਾਨ ਦੇ ਨਾਲ 25 ਦੇ ਕਰੀਬ ਨੌਜਵਾਨ ਇਕੱਠੇ ਹੋ ਕੇ ਆਉਂਦੇ ਨੇ ਤੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ। ਉਦੋਂ ਗਲੀ ਦੇ ਵਿੱਚ ਲੱਗੀਆਂ ਗੱਡੀਆਂ ਤੇ ਮੋਟਰਸਾਈਕਲਾਂ ਦੀ ਵੀ ਭੰਨਤੋੜ ਕੀਤੀ ਜਾਂਦੀ ਹੈ। ਕਈ ਗੱਡੀਆਂ ਦੇ ਸ਼ੀਸ਼ੇ ਤੋੜੇ ਗਏ। ਉਹਨਾਂ ਨੇ ਭੱਜ ਕੇ ਆਪਣੀ ਜਾਨ ਬਚਾਈ, ਪਰ ਕੁਝ ਨੌਜਵਾਨ ਤੇਜ਼ਧਾਰ ਹਥਿਆਰ ਲੱਗਣ ਦੇ ਕਾਰਨ ਗੰਭੀਰ ਜ਼ਖਮੀ ਹੋ ਗਏ। ਦੱਸ ਦਈਏ ਕਿ ਲੋਕਾਂ ਦੇ ਵੱਲੋਂ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉਹਨਾਂ ਦੇ ਕੋਲ ਹਥਿਆਰ ਸੀ, ਜਿਸ ਕਾਰਨ ਉਹ ਮਾਮਲੇ ਨੂੰ ਰੋਕ ਨਹੀਂ ਸਕੇ। ਇਸ ਝਗੜੇ ਦੌਰਾਨ ਫੱਟੜ ਹੋਏ ਲੋਕਾਂ ਨੂੰ ਹਸਪਤਾਲ ਵਿੱਚ ਜੇਰੇ ਇਲਾਜ ਲਈ ਲਿਜਾਇਆ ਗਿਆ। ਦੱਸ ਦਈਏ ਕਿ ਪੀੜਤ ਪਰਿਵਾਰਾਂ ਦੇ ਵੱਲੋਂ ਇਸ ਮੌਕੇ ਤੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਦੂਜੇ ਪਾਸੇ ਤੇ ਇਸ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਮਾਮਲਾ ਪੁਰਾਣੀ ਰੰਜਿਸ਼ ਦੇ ਚਲਦਿਆਂ ਹੋਇਆ ਹੈ। ਕੁਝ ਮਹੀਨਿਆਂ ਪਹਿਲਾਂ ਦੋਨਾਂ ਧਿਰਾਂ ਦੇ ਵਿੱਚ ਲੜਾਈ ਝਗੜਾ ਹੋਇਆ ਸੀ। ਫਿਲਹਾਲ ਉਹਨਾਂ ਦੇ ਵੱਲੋਂ ਇਸ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ।
ਕੀ ਗੱਲ ਹੋਈ ਹੈ ਜੀ?
ਮੇਰਾ ਨਾਮ ਭਾਜੀ ਸੁਰੇਸ਼ ਕੁਮਾਰ ਹੈ।
ਹਾਂਜੀ।
ਤੇ ਮੈਂ ਆਪਣੀ ਦੁਕਾਨ ਤੇ ਕੱਪੜੇ ਪ੍ਰੈਸ ਕਰ ਰਿਹਾ ਸੀ ਤੇ ਅੰਕੁਸ਼ ਮੁੰਡਾ, ਜਿਹਨੂੰ ਮੈਂ ਸਾਰੇ ਮੁੰਡਿਆਂ ਵਿੱਚੋਂ ਜਾਣਦਾ, 25-30 ਮੁੰਡੇ ਸੀ, ਬਾਕੀਆਂ ਦਾ ਤੇ ਮੈਨੂੰ ਪਤਾ ਨਹੀਂ, ਅੰਕੁਸ਼ ਨੂੰ ਜਾਣਦਾ। ਉਹਨੇ ਪਹਿਲਾਂ ਦੁਕਾਨ ਤੇ ਖਲੋ ਕੇ ਦਾਤਰ ਵਿਖਾ ਕੇ ਗਾਲ ਕੱਢੀ ਹੈ ਮੇਰੇ ਭਤੀਜੇ ਦਾ ਨਾਂ ਲੈ ਕੇ ਵੀ ਉਹਨੂੰ ਬਾਹਰ ਕੱਢੋ। ਤੇ ਉਸ ਤੋਂ ਬਾਅਦ ਮੇਰਾ ਮੋਟਰਸਾਈਕਲ ਲੱਗਿਆ, ਮੋਟਰਸਾਈਕਲ ਭੰਨਣਾ ਸ਼ੁਰੂ ਕਰਤਾ ਤੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰਤੇ। ਅਸੀਂ ਸ਼ਟਰ ਬੰਦ ਕਰਕੇ ਅੰਦਰ ਵੜ ਗਏ ਆ। ਉਸ ਤੋਂ ਬਾਅਦ ਪੂਰੀ ਗਲੀ 'ਚ ਉਹਨਾਂ ਨੇ ਗਾਲਾਂ ਗੂਲਾਂ ਕੱਢੀਆਂ ਨੇ, ਇੱਟਾਂ ਚਲਾਈਆਂ ਨੇ। ਪਲਾਟ ਦੇ ਵਿੱਚ 5-7 ਗੱਡੀਆਂ ਲੱਗੀਆਂ, ਸਾਰੀਆਂ ਭੰਨਤੀਆਂ ਨੇ।
ਕਿਹੜੀ ਜਗ੍ਹਾ ਦਾ ਵਾਕਿਆ ਜੀ?
ਇਹ ਨਹਿਰੂ ਕਲੋਨੀ 'ਚ ਸੁੱਖੇ ਦੀ ਹਵੇਲੀ ਲੱਗੇ ਜੀ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ ਕਿਸੇ ਨਾਲ ਕੋਈ ਹੈਗੀ ਸੀ?
ਨਹੀਂ, ਸਾਡੀ ਨਹੀਂ ਆ, ਪਰ ਉਹ ਜਿਹੜੇ ਸਾਡੀ ਗਲੀ 'ਚ ਅੰਮ੍ਰਿਤਪਾਲ ਮੁੰਡਾ ਰਹਿੰਦਾ, ਉਹਨਾਂ ਨਾਲ ਉਹਦੀ ਰੰਜਿਸ਼ ਸੀ। ਪਹਿਲਾਂ ਸ਼ਾਮਾਂ ਨੂੰ ਉਹ ਆਏ ਨੇ 15-20 ਮੁੰਡੇ, ਉਦੋਂ ਉਹਨਾਂ ਦੀ ਮੰਮੀ ਤੇ ਉਹ ਮੁੰਡਾ ਅੱਗ ਸੇਕ ਰਹੇ ਸੀ ਗਲੀ 'ਚ। ਉਦੋਂ ਵੀ ਉਹ ਬੋਤਲਾਂ ਬਾਤਲਾਂ ਚਲਾ ਕੇ ਗਏ ਨੇ, ਦਾਤਰ ਦੂਤਰ ਲੈ ਕੇ ਆਏ ਸੀ, ਪਰ ਉਦੋਂ ਉਹਨਾਂ ਦੀ ਕੋਈ ਪੇਸ਼ ਨਹੀਂ ਚੱਲੀ। ਇਹ ਦੁਬਾਰਾ ਫੇਰ ਹੋਰ ਮੁੰਡੇ ਇਕੱਠੇ ਕਰਕੇ ਤੇ ਹੁਣ ਇਹਨਾਂ ਨੇ ਇਹ ਕੰਮ ਕੀਤਾ ਹੈ।
ਦੁਸ਼ਮਣੀ ਇਹਨਾਂ ਤੇ ਅੰਮ੍ਰਿਤਪਾਲ ਦੀ ਕਿਸੇ ਨਾਲ ਹੈਗੀ ਤੇ ਬਾਕੀਆਂ ਤੇ ਗੱਡੀਆਂ ਕਿਉਂ ਭੰਨੀਆਂ, ਕੁਝ ਪਤਾ ਲੱਗਾ ਉਹਨਾਂ ਨੂੰ ਜਿਹੜੀਆਂ ਗੱਡੀਆਂ ਇਹਨਾਂ ਨੇ?
ਇਹ ਜੀ ਹੁਣ ਉਹ ਦੱਸ ਸਕਦੇ ਜਿਨ੍ਹਾਂ ਨੇ ਗੱਡੀਆਂ ਭੰਨੀਆਂ, ਸੀ ਤੇ ਡਰਦੇ ਮਾਰੇ ਅੰਦਰ ਵੜ ਗਏ ਜੀ।
ਉਹ ਬੰਦੇ ਕਿੱਥੇ ਰਹਿੰਦੇ?
ਉਹ ਬੰਦੇ ਰਹਿੰਦੇ ਆ ਜੀ ਆਪਣਾ ਸੰਧੂ ਕੁੰਡਿਆਂ ਵਾਲੇ ਖੂਹ ਲੱਗੇ ਜੀ।
ਹੁਣ ਜੀ ਵੀ ਆਪਣਾ ਨਾਮ ਦੱਸ ਕੇ।
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਜੀ ਜਰਾ?
ਇਹ ਗੱਲ ਜੀ ਇੱਥੇ ਆਪਾਂ ਗਲੀ ਵਿੱਚ ਬੱਚੇ ਬੈਠੇ ਸੀ ਸਾਡੇ, ਪਹਿਲਾਂ ਉਹਨਾਂ 'ਤੇ ਹਮਲਾ ਕੀਤਾ ਵਾ ਤੇ ਇਹ ਗਲੀ ਦੇ ਵਿੱਚ ਸਾਡੀ ਗਲੀ ਬੰਦ ਆ, ਉਹ ਝੱਗ ਸੇਕਣ ਦੇ ਮੇਰੀਆਂ ਬੇਟੀਆਂ ਸੀ ਤੇ ਮੇਰਾ ਬੇਟਾ ਵੀ ਬੈਠਾ ਸੀ ਤੇ ਪਹਿਲਾਂ ਇਹਨਾਂ ਨੇ ਕੀਤਾ ਉਹਨਾਂ ਦੇ ਉੱਤੇ ਹਮਲਾ। ਇਹਨਾਂ ਨੇ ਚਲਾਈਆਂ ਬੋਤਲਾਂ, ਇੱਟਾਂ, ਨਾਲੇ ਦਾਤਰ ਲੈ ਕੇ ਆਏ ਸੀ, ਨਾਲੇ ਗਾਲਾਂ ਕੱਢੀਆਂ ਇਹਨਾਂ ਨੇ।
ਤੇ ਉਸ ਤੋਂ ਬਾਅਦ ਆਪਾਂ ਰਿਪੋਰਟ ਲਿਖਾਉਣ ਚਲ ਗਏ ਹਾਂ। 112 ਨੰਬਰ ਤੇ ਫੋਨ ਕੀਤਾ, ਕਾਲ ਕੀਤੀ ਆ, ਉਹ ਸਾਡੇ ਘਰ ਕਾਰਵਾਈ ਕਰਨ ਵਾਸਤੇ ਆਏ ਆ। ਕਾਰਵਾਈ ਕੀਤੀ ਉਹਨਾਂ ਨੇ, ਸਾਰਾ ਜੋ ਵੀ ਆ ਵੀਡੀਓ ਬਣਾਈ ਆ ਤੇ ਅਸੀਂ ਚਲ ਗਏ ਆ ਸਦਰ ਥਾਣੇ। ਸਦਰ ਥਾਣੇ ਜਾਣ ਤੋਂ ਬਾਅਦ ਅਸੀਂ ਉੱਥੇ ਰਿਪੋਰਟ, ਹਾਲੀ ਰਿਪੋਰਟ ਹੀ ਲਿਖਾ ਰਹੇ ਆ ਤੇ ਪਿੱਛੋਂ ਫਿਰ ਸਾਨੂੰ ਫੋਨ ਆ ਗਿਆ ਵਾ ਕਿ ਸਾਡੀ ਗਲੀ ਵਿੱਚ ਫਿਰ ਹਮਲਾ ਹੋ ਗਿਆ ਵਾ, ਹਮਲਾ ਹੋ ਗਿਆ ਵਾ। ਹੋਰ
ਕਿਹੜੇ ਬੰਦੇ ਸੀ ਉਹ ਜੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਸੀ?
ਹਾਂਜੀ, ਇਹ ਨਾ ਇਹਨਾਂ ਦੀ ਜੀ ਪਹਿਲਾਂ ਚਲੋ ਝਗੜਾ ਇਹਨਾਂ ਦਾ ਹੈਗਾ ਸੀ, ਠੀਕ ਹੈ, ਤੇ ਝਗੜਾ ਇਹਨਾਂ ਦਾ ਖਤਮ ਵੀ ਹੋ ਗਿਆ ਸੀ। ਉਹਨਾਂ ਨੇ ਬੱਚਿਆਂ ਦੇ ਪਰਚੇ ਪੁਰਚੇ ਕਰਾਏ, ਜ਼ਮਾਨਤਾਂ ਇਹਨਾਂ ਬੱਚਿਆਂ ਦੀਆਂ ਸਾਰਿਆਂ ਦੀਆਂ ਹੋ ਗਈਆਂ ਸੀ, ਠੀਕ ਹੈ, ਤੇ ਇਹਨਾਂ ਨੇ ਫੇਰ ਹਮਲੇ ਚਾਲੂ ਕਰਤੇ ਆ।
ਹੁਣ ਮੰਗ ਕੀ, ਪੁਲਿਸ ਮੌਕੇ ਤੇ ਆਈ ਸੀ?
ਪੁਲਿਸ ਮੌਕੇ ਤੇ ਆਈ ਆ।
ਹੁਣ ਕੀ ਮੰਗ ਕੀ ਕਰਦੇ ਤੁਸੀਂ ਭਾਜੀ?
ਮੰਗ ਅਸੀਂ ਇਹ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਕਿੰਨੇ ਕੁ ਬੰਦੇ ਆਏ ਜਿਨ੍ਹਾਂ ਨੇ ਗਲੀ 'ਚ ਭੰਨ ਤੋੜ ਕੀਤੀ? ਕਿੰਨੇ ਕੁ ਬੰਦੇ?
ਬੰਦੇ ਜੀ ਕਦੋਂ 30-40 ਬੰਦੇ ਆਏ ਸੀ।
ਅੱਛਾ ਜੀ, ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਅਸੀਂ ਇਨਸਾਫ ਚਾਹੀਦਾ ਸਾਨੂੰ ਜੀ, ਜਾਵੇ, ਇਹਨਾਂ ਨੂੰ ਫੜਿਆ ਜਾਵੇ।
ਇਹਨਾਂ ਨੂੰ ਸਜ਼ਾ ਦਿੱਤੀ ਸੱਟਾਂ ਲੱਗੀਆਂ, ਹਸਪੀਟਲ ਪਹੁੰਚ।
ਹਾਂਜੀ ਜੀ, ਮੇਰਾ ਨਾਮ ਜੀ ਰੇਖਾ ਆ।
ਹਾਂਜੀ।
ਮੈਂ ਜਦ ਪਹਿਲੋਂ ਵੀ ਇਹ ਇੱਥੇ ਲੜ ਕੇ ਗਏ, ਮਾਰ ਕੇ ਗਏ ਬੋਤਲਾਂ ਬਾਤਲਾਂ, ਤੇ ਅਸੀਂ ਅੰਦਰ ਬੈਠੇ ਸੀ, ਅਚਾਨਕ ਹੀ ਆਏ, ਇਹਨਾਂ ਨੇ ਰੌਲਾ ਪਾਇਆ ਵਾ, ਆਂਦੇ ਮੁੰਡੇ ਨੂੰ ਫੜਿਆ ਇਹਨਾਂ ਨੇ, ਦਾਤਰਾਂ ਮਾਰੀਆਂ ਤੇ ਲੇਡੀ ਸੀ ਉਹ ਵੀ ਛਡਾਉਣ ਲੱਗੀ, ਉਹਦੇ ਵੀ ਮੱਥੇ ਤੇ ਇਹਨਾਂ ਨੇ ਇੱਟ ਮਾਰੀ ਤੇ ਉਹ ਲੇਡੀ ਸਾਡੀ ਬੇਹੋਸ਼ ਹੋਈ ਇਸ ਟਾਈਮ, ਉਹ ਹਸਪੀਟਲ ਉਹਨੂੰ ਆਕਸੀਜਨ ਲੱਗੀ ਹੈ ਤੇ ਮੁੰਡੇ ਦਾ ਤੇ ਜੇ ਕੁਝ ਪਤਾ ਨਹੀਂ ਹੈ ਕਿ ਉਹਨੂੰ ਕਿੰਨੀਆਂ ਕੁ ਸੱਟਾਂ ਲਾਤੀਆਂ, ਕਿ ਬਚਦਾ ਵੀ ਹੈ ਕਿ ਨਹੀਂ ਬਚਦਾ। ਬਹੁਤ ਬੁਰਾ ਹਾਲ ਕੀਤਾ ਜੀ। ਪਤਾ ਨਹੀਂ ਕਿੰਨੇ ਕੁ ਮੁੰਡੇ ਸੀ, ਦੱਸ ਨਹੀਂ ਸਕਦੇ ਕਿਉਂਕਿ ਮੈਨੂੰ ਤੇ ਉਹਨਾਂ ਦੇ ਨਾਵਾਂ ਦਾ ਨਹੀਂ ਪਤਾ। ਅੱਗੋਂ ਜਿਹੜੇ ਮੁੰਡੇ ਇਹਨਾਂ ਨੂੰ ਪਤਾ ਉਹਨਾਂ ਦੇ ਨਾਵਾਂ ਦਾ। ਉਹ ਦਾਤਰ ਮਾਰੀ ਜਾ ਰਹੇ ਉਹਨੂੰ, ਇੱਕ ਜਣੇ ਨੂੰ ਇੰਨਾ ਛਡਾਣ ਡੇ ਸੀ, ਉਹ ਛੱਡਦਾ ਨਹੀਂ ਸੀ ਪਿਆ ਮੁੰਡਾ।
ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ?
ਇਹ ਨਹਿਰੂ ਕਲੋਨੀ ਦਾ ਜੀ, ਸੁੱਖੇ ਦੀ ਹਵੇਲੀ ਲਾਗੇ ਜੀ।
ਜਿਹੜੇ ਮੁੰਡੇ ਸੀ ਉਹ ਜੇ ਦੂਸਰੇ, ਉਹ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਸੀ?
ਉਹ ਇੱਧਰ ਜੀ ਬਾਠਾਂ ਵਾਲੀ ਗਲੀ ਵਦਿਆਲ ਦੇ ਹੈਗੇ ਜੀ, ਕੁੰਡਿਆਂ ਵਾਲੇ ਖੂਹ ਵਾਲੇ ਦੇ ਜੀ।
ਹੁਣ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੰਗ ਅਸੀਂ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਇਨਸਾਫ ਚਾਹੀਦਾ, ਬੱਚਿਆਂ ਨੂੰ।
ਹਾਂਜੀ ਸਰ, ਕੀ ਮਾਮਲਾ ਜੀ?
ਹਾਂ, ਦੇਖ ਰਹੇ ਆ ਆਪਣਾ ਜਿਹੜੇ ਦੋਸ਼ੀ ਆ ਉਹਨਾਂ ਨੂੰ।
ਨਹੀਂ, ਕੀ ਗੱਲ ਹੋਈ ਪ੍ਰੋਪਰ?
ਔਰ ਇਹਨਾਂ ਦਾ ਕੋਈ ਪਿਛਲੇ ਚੱਲ ਰਿਹਾ ਜੀ ਆਪਣਾ ਕੋਈ।
ਤੇ ਕਿਹੜੀ ਜਗ੍ਹਾ ਦਾ ਵਾਕਿਆ ਸਰ?
ਹਾਂਜੀ।
ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ?
ਇਹ ਆਪਣਾ ਨਹਿਰੂ ਕਲੋਨੀ ਜੀ।
ਅੱਛਾ ਜੀ।
ਹਾਂਜੀ।
ਇਹ ਗੱਡੀਆਂ
ਇਹ ਆਪਸ ਵਿੱਚ ਲੜੇ ਝਗੜੇ ਤੇ ਇੱਟਾਂ ਰੋੜੇ ਚੱਲੇ, ਉਹਦੇ ਦੌਰਾਨ ਗੱਡੀਆਂ ਦੇ ਦੋ ਤਿੰਨ ਦੇ ਸ਼ੀਸ਼ੇ ਟੁੱਟੇ ਆ। ਉਹ ਦੇਖ ਰਹੇ ਆ ਅਸੀਂ, ਉਹ ਦੇਖ ਰਹੇ ਆ, ਅਸੀਂ ਕਾਰਵਾਈ ਕਰਾਂਗੇ ਬਣਦੀ ਜੀ।
ਸਰ, ਬੰਦੇ ਪਤਾ ਲੱਗੇ ਕਿਹੜੇ ਕਿਹੜੇ?
ਬੰਦੇ ਵੈਰੀਫਾਈ ਕਰ ਰਹੇ ਆ ਜੀ, ਵੈਰੀਫਾਈ ਕਰਕੇ ਫਿਰ ਜੋ ਵੀ ਜਿਹੜਾ ਵੀ ਕੋਈ ਹੋਏਗਾ ਉਹਦੇ ਕਾਰਵਾਈ ਕਰਾਂਗੇ।